ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਬੜੈਲ ਵਿੱਚ ਲੋਕਾਂ ਨੇ ਪੁਲਿਸ ਚੌਕੀ ਦਾ ਘਿਰਾਵ ਕਰ ਦਿੱਤਾ ਤੇ ਚੌਕੀ ਇੰਚਾਰਜ ਨਵੀਨ ਨੂੰ ਉਹਦਾ ਕਟਾਪਾ ਚਾੜਦੇ ਹੋਏ ਉਹਨੂੰ ਜ਼ਮੀਨ ਤੱਕ ਗਿਰਾ ਦਿੱਤਾ ਗਿਆ। ਹਾਲਾਂਕਿ ਨਵੀਨ ਕੁਮਾਰ ਜਿਹੜੇ ਚੌਕੀ ਇੰਚਾਰਜ ਹੈ, ਉਹ ਸਿਵਲ ਡਰੈਸ 'ਚ ਸੀ ਤੇ ਲੋਕਾਂ ਵੱਲੋਂ ਲਗਾਤਾਰ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਹੋਇਆ ਧੱਕਾ ਮੁੱਕੀ ਕੀਤੀ ਗਈ ਤੇ ਧੱਕਾ ਮੁੱਕੀ ਦੇ ਦੌਰਾਨ ਉਹਨਾਂ ਨੂੰ ਜ਼ਮੀਨ ਦੇ ਵਿੱਚ ਗਿਰਾ ਦਿੱਤਾ ਗਿਆ। ਹਾਲਾਂਕਿ ਸੂਤਰਾਂ ਵੱਲੋਂ ਦੱਸਿਆ ਗਿਆ ਹੈ ਵੀ ਕੁਝ ਦਿਨ ਪਹਿਲਾਂ ਪੁਲਿਸ ਨੇ ਇੱਕ ਦੁਕਾਨਦਾਰ ਦਾ ਸਮਾਨ ਚੱਕ ਲਿਆ ਸੀਗਾ ਤੇ ਉਹਦੇ ਵਿਰੋਧ ਵਿੱਚ ਅੱਜ ਪੁਲਿਸ ਚੌਕੀ ਦੇ ਬਾਹਰ ਲੋਕ ਕਾਫੀ ਇਕੱਠੇ ਹੋਏ ਸੀਗੇ ਤੇ ਜਦੋਂ ਹੀ ਚੌਕੀ ਇੰਚਾਰਜ ਸਿਵਲ ਡਰੈਸ 'ਚ ਉੱਥੇ ਆਏ ਤਾਂ ਉਹਨਾਂ ਵੱਲੋਂ ਲੋਕਾਂ ਨੂੰ ਚੌਕੀ ਦੇ ਬਾਹਰ ਜਾਣ ਲਈ ਕਿਹਾ ਤੇ ਇਸੇ ਕਾਰਨ ਲੋਕ ਗੁੱਸਾ ਗਏ ਤੇ ਉਸ ਤੋਂ ਬਾਅਦ ਲੋਕਾਂ ਵੱਲੋਂ ਲਗਾਤਾਰ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਲਗਾਤਾਰ ਧੱਕਾ ਮੁੱਕੀ ਕੀਤੀ ਗਈ ਤੇ ਇਸ ਧੱਕਾ ਮੁੱਕੀ ਦੇ ਦੌਰਾਨ ਚੌਕੀ ਇੰਚਾਰਜ ਨਵੀਨ ਨੂੰ ਜ਼ਮੀਨ ਤੇ ਉਹਨਾਂ ਨੇ ਗਿਰਾ ਦਿੱਤਾ। ਜਿਹੜੀ ਵੀਡੀਓ ਉੱਥੋਂ ਦੀ ਬਣੀ ਹੈ, ਸਾਫ਼ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਸ ਵੀਡੀਓ ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਲੋਕਾਂ ਵੱਲੋਂ ਸ਼ਰੇਆਮ ਧੱਕਾ ਮੁੱਕੀ ਕੀਤੀ ਗਈ ਹੈ ਤੇ ਚੌਕੀ ਇੰਚਾਰਜ ਨਵੀਨ ਨੂੰ ਕੁਟਾਪਾ ਚਾੜਦੇ ਹੋਏ ਉਹਨੂੰ ਜ਼ਮੀਨ ਤੱਕ ਗਿਰਾ ਦਿੱਤਾ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਬੜੈਲ ਵਿੱਚ ਲੋਕਾਂ ਨੇ ਪੁਲਿਸ ਚੌਕੀ ਦਾ ਘਿਰਾਵ ਕਰ ਦਿੱਤਾ ਤੇ ਚੌਕੀ ਇੰਚਾਰਜ ਨਵੀਨ ਨੂੰ ਉਹਦਾ ਕਟਾਪਾ ਚਾੜਦੇ ਹੋਏ ਉਹਨੂੰ ਜ਼ਮੀਨ ਤੱਕ ਗਿਰਾ ਦਿੱਤਾ ਗਿਆ। ਹਾਲਾਂਕਿ ਨਵੀਨ ਕੁਮਾਰ ਜਿਹੜੇ ਚੌਕੀ ਇੰਚਾਰਜ ਹੈ, ਉਹ ਸਿਵਲ ਡਰੈਸ 'ਚ ਸੀ ਤੇ ਲੋਕਾਂ ਵੱਲੋਂ ਲਗਾਤਾਰ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਹੋਇਆ ਧੱਕਾ ਮੁੱਕੀ ਕੀਤੀ ਗਈ ਤੇ ਧੱਕਾ ਮੁੱਕੀ ਦੇ ਦੌਰਾਨ ਉਹਨਾਂ ਨੂੰ ਜ਼ਮੀਨ ਦੇ ਵਿੱਚ ਗਿਰਾ ਦਿੱਤਾ ਗਿਆ। ਹਾਲਾਂਕਿ ਸੂਤਰਾਂ ਵੱਲੋਂ ਦੱਸਿਆ ਗਿਆ ਹੈ ਵੀ ਕੁਝ ਦਿਨ ਪਹਿਲਾਂ ਪੁਲਿਸ ਨੇ ਇੱਕ ਦੁਕਾਨਦਾਰ ਦਾ ਸਮਾਨ ਚੱਕ ਲਿਆ ਸੀਗਾ ਤੇ ਉਹਦੇ ਵਿਰੋਧ ਵਿੱਚ ਅੱਜ ਪੁਲਿਸ ਚੌਕੀ ਦੇ ਬਾਹਰ ਲੋਕ ਕਾਫੀ ਇਕੱਠੇ ਹੋਏ ਸੀਗੇ ਤੇ ਜਦੋਂ ਹੀ ਚੌਕੀ ਇੰਚਾਰਜ ਸਿਵਲ ਡਰੈਸ 'ਚ ਉੱਥੇ ਆਏ ਤਾਂ ਉਹਨਾਂ ਵੱਲੋਂ ਲੋਕਾਂ ਨੂੰ ਚੌਕੀ ਦੇ ਬਾਹਰ ਜਾਣ ਲਈ ਕਿਹਾ ਤੇ ਇਸੇ ਕਾਰਨ ਲੋਕ ਗੁੱਸਾ ਗਏ ਤੇ ਉਸ ਤੋਂ ਬਾਅਦ ਲੋਕਾਂ ਵੱਲੋਂ ਲਗਾਤਾਰ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਲਗਾਤਾਰ ਧੱਕਾ ਮੁੱਕੀ ਕੀਤੀ ਗਈ ਤੇ ਇਸ ਧੱਕਾ ਮੁੱਕੀ ਦੇ ਦੌਰਾਨ ਚੌਕੀ ਇੰਚਾਰਜ ਨਵੀਨ ਨੂੰ ਜ਼ਮੀਨ ਤੇ ਉਹਨਾਂ ਨੇ ਗਿਰਾ ਦਿੱਤਾ। ਜਿਹੜੀ ਵੀਡੀਓ ਉੱਥੋਂ ਦੀ ਬਣੀ ਹੈ, ਸਾਫ਼ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਸ ਵੀਡੀਓ ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਲੋਕਾਂ ਵੱਲੋਂ ਸ਼ਰੇਆਮ ਧੱਕਾ ਮੁੱਕੀ ਕੀਤੀ ਗਈ ਹੈ ਤੇ ਚੌਕੀ ਇੰਚਾਰਜ ਨਵੀਨ ਨੂੰ ਕੁਟਾਪਾ ਚਾੜਦੇ ਹੋਏ ਉਹਨੂੰ ਜ਼ਮੀਨ ਤੱਕ ਗਿਰਾ ਦਿੱਤਾ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਬੜੈਲ ਵਿੱਚ ਲੋਕਾਂ ਨੇ ਪੁਲਿਸ ਚੌਕੀ ਦਾ ਘਿਰਾਵ ਕਰ ਦਿੱਤਾ ਤੇ ਚੌਕੀ ਇੰਚਾਰਜ ਨਵੀਨ ਨੂੰ ਉਹਦਾ ਕਟਾਪਾ ਚਾੜਦੇ ਹੋਏ ਉਹਨੂੰ ਜ਼ਮੀਨ ਤੱਕ ਗਿਰਾ ਦਿੱਤਾ ਗਿਆ। ਹਾਲਾਂਕਿ ਨਵੀਨ ਕੁਮਾਰ ਜਿਹੜੇ ਚੌਕੀ ਇੰਚਾਰਜ ਹੈ, ਉਹ ਸਿਵਲ ਡਰੈਸ 'ਚ ਸੀ ਤੇ ਲੋਕਾਂ ਵੱਲੋਂ ਲਗਾਤਾਰ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਹੋਇਆ ਧੱਕਾ ਮੁੱਕੀ ਕੀਤੀ ਗਈ ਤੇ ਧੱਕਾ ਮੁੱਕੀ ਦੇ ਦੌਰਾਨ ਉਹਨਾਂ ਨੂੰ ਜ਼ਮੀਨ ਦੇ ਵਿੱਚ ਗਿਰਾ ਦਿੱਤਾ ਗਿਆ। ਹਾਲਾਂਕਿ ਸੂਤਰਾਂ ਵੱਲੋਂ ਦੱਸਿਆ ਗਿਆ ਹੈ ਵੀ ਕੁਝ ਦਿਨ ਪਹਿਲਾਂ ਪੁਲਿਸ ਨੇ ਇੱਕ ਦੁਕਾਨਦਾਰ ਦਾ ਸਮਾਨ ਚੱਕ ਲਿਆ ਸੀਗਾ ਤੇ ਉਹਦੇ ਵਿਰੋਧ ਵਿੱਚ ਅੱਜ ਪੁਲਿਸ ਚੌਕੀ ਦੇ ਬਾਹਰ ਲੋਕ ਕਾਫੀ ਇਕੱਠੇ ਹੋਏ ਸੀਗੇ ਤੇ ਜਦੋਂ ਹੀ ਚੌਕੀ ਇੰਚਾਰਜ ਸਿਵਲ ਡਰੈਸ 'ਚ ਉੱਥੇ ਆਏ ਤਾਂ ਉਹਨਾਂ ਵੱਲੋਂ ਲੋਕਾਂ ਨੂੰ ਚੌਕੀ ਦੇ ਬਾਹਰ ਜਾਣ ਲਈ ਕਿਹਾ ਤੇ ਇਸੇ ਕਾਰਨ ਲੋਕ ਗੁੱਸਾ ਗਏ ਤੇ ਉਸ ਤੋਂ ਬਾਅਦ ਲੋਕਾਂ ਵੱਲੋਂ ਲਗਾਤਾਰ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਲਗਾਤਾਰ ਧੱਕਾ ਮੁੱਕੀ ਕੀਤੀ ਗਈ ਤੇ ਇਸ ਧੱਕਾ ਮੁੱਕੀ ਦੇ ਦੌਰਾਨ ਚੌਕੀ ਇੰਚਾਰਜ ਨਵੀਨ ਨੂੰ ਜ਼ਮੀਨ ਤੇ ਉਹਨਾਂ ਨੇ ਗਿਰਾ ਦਿੱਤਾ। ਜਿਹੜੀ ਵੀਡੀਓ ਉੱਥੋਂ ਦੀ ਬਣੀ ਹੈ, ਸਾਫ਼ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਸ ਵੀਡੀਓ ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਲੋਕਾਂ ਵੱਲੋਂ ਸ਼ਰੇਆਮ ਧੱਕਾ ਮੁੱਕੀ ਕੀਤੀ ਗਈ ਹੈ ਤੇ ਚੌਕੀ ਇੰਚਾਰਜ ਨਵੀਨ ਨੂੰ ਕੁਟਾਪਾ ਚਾੜਦੇ ਹੋਏ ਉਹਨੂੰ ਜ਼ਮੀਨ ਤੱਕ ਗਿਰਾ ਦਿੱਤਾ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।